ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮੀਕਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਆ। ਵੀਰ ਦਾ ਵਪਾਰ ਦਾ ਕੰਮ ਆ। ਤਿੰਨ ਵਹਿੜਾਂ ਸੇਲ ਕਰਨੀਆਂ ਜੀ, ਇੱਕ ਤਾਜੀ ਸੂਈ ਆ, ਦੋ ਗੱਬਣਾ ਵਹਿੜਾਂ ਜੀ, ਟੌਪ ਦੀਆਂ ਵਹਿੜਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਗੱਬਣ ਪਸ਼ੂ ਨੂੰ ਥਣ ਟਿੱਪ ਕੇ ਚੈੱਕ ਪਾਸ ਕਰਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਵੀਰ ਨਾਲ ਗੱਲਬਾਤ ਕਰਾਵਾਂਗੇ, ਤਿੰਨਾਂ ਵੈੜਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਾ, ਠੀਕ ਠਾਕ, ਤੁਸੀਂ ਸੁਣਾਓ ਜੀ?
ਵਧੀਆ, ਆਪਣੇ ਵੀ ਠੀਕ ਠਾਕ। ਵਪਾਰ ਦਾ ਕੰਮ ਆ ਵੀਰ ਜੀ ਆਪਣਾ?
ਹਾਂਜੀ ਹਾਂਜੀ, ਵਪਾਰ ਦਾ ਵੀਰ ਜੀ।
ਠੀਕ ਹੈ ਜੀ। ਅੱਜ ਤਿੰਨ ਵੈੜਾਂ ਸੇਲ ਕਰਨੀਆਂ?
ਤਿੰਨ ਵੈੜਾਂ ਜੀ।
ਠੀਕ ਹੈ, ਬਾਕੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੋਣੀਆਂ।
ਆਉਂਦੀਆਂ ਜਾਂਦੀਆਂ ਰਹਿੰਦੀਆਂ, ਪੰਜ ਹੀ ਸਵੇਰੇ ਦੋ ਵੇਗੀਆਂ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਐਡਰੈਸ ਦੱਸ ਦਿਓ ਭਾਜੀ ਆਪਣਾ।
ਪਿੰਡ ਮੀਕੇ ਵੀਰ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ। ਠੀਕ ਹੈ ਜੀ, ਸਹੀ ਆ। ਤੇ ਇੱਕ ਸੂਈ ਆ?
ਇੱਕ ਸੂਈ ਹੈ ਜੀ, ਦੋ ਗੱਭਣਾਂ ਜੀ।
ਨਾਮ ਕੀ ਆ ਵੀਰ ਜੀ ਆਪਣਾ?
ਨਾਂ ਵੀਰ ਜੀ ਕੇਵਲ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਉਨਾਨਵੇਂ ਅਠੱਤੀ ਇੱਕ ਸਤਾਸੀ।
ਇਹ ਪਿੰਡ ਕਿੱਥੇ ਕੁ ਪੈ ਜਾਂਦਾ ਜੀ?
ਪਿੰਡ ਵੀਰ ਜੀ ਮਹਿਤੇ ਤੋਂ ਦਸ ਕਿਲੋਮੀਟਰ ਆ ਤੇ ਘੁਮਾਣ ਤੋਂ ਪੰਜ ਕਿਲੋਮੀਟਰ ਆ।
ਠੀਕ ਹੈ ਜੀ। ਇਹ ਜਿਹੜਾ ਮਹਿਤੇ ਤੋਂ ਘੁਮਾਣ ਨੂੰ ਰੋਡ ਜਾਂਦਾ, ਉਸ ਰੋਡ ਤੇ ਪਿੰਡ ਆ ਹਨਾ?
ਹਾਂਜੀ ਹਾਂਜੀ, ਉਹਦੇ ਉੱਤੇ ਅਠਵਾਲਾਂ ਵਾਲੀ ਨਹਿਰ ਤੇ ਆ ਕੇ ਫੋਨ ਕਰ।
ਠੀਕ ਹੈ ਜੀ। ਘੁਮਾਣਾ ਤੋਂ ਆਉਂਦੇ ਆ ਖੱਬੇ ਹੱਥ ਤੇ ਮਹਿਤੇ ਤੋਂ ਜਾਂਦੇ ਆ ਸੱਜੇ ਹੱਥ।
ਹਾਂਜੀ, ਸੱਜੇ ਹੱਥ।
ਠੀਕ ਹੈ ਜੀ। ਤੇ ਆਪਾਂ ਸ਼ੁਰੂਆਤ ਕਰਦੇ ਆ ਗੱਬਣ ਵੈੜ ਤੋਂ ਸ਼ੁਰੂਆਤ ਕਰਦੇ ਆ ਪਹਿਲਾਂ।
ਚਲੋ ਜੀ।
ਆ ਵੇਖੋ ਜੀ, ਗੱਬਣ ਵੈੜ ਦਿਖਾਉਣੀ ਆ, ਚੈੱਕ ਕਰ ਲਓ, ਤੋਰ ਕੇ ਦਿਖਾ ਦਿਓ ਪਹਿਲਾਂ, ਬਾਕੀ ਡਿਟੇਲ ਫੇਰ ਲੈਨੇ ਆ। ਨਾਲ ਨਾਲ ਭਾਈ ਦੱਸ ਦਿਓ ਇਹਨੇ ਕਿੰਨੇ ਦਿਨ ਲੈ ਜੂਗੀ ਇਹ?
ਭਾਈ ਇਹ ਦਸ ਤੋਂ ਪੰਦਰਾਂ ਦਿਨ ਖੜ ਸਕਦੀ ਵੀਰ ਜੀ।
ਸੂਆ ਕਿੰਨਵਾਂ ਇਹਦਾ ਜੀ?
ਸੂਆ ਵੀਰ ਜੀ ਇਹਦਾ ਦੂਜਾ ਜੇ, ਚਾਰ ਦੰਦ ਵੈੜ ਜੀ।
ਠੀਕ ਆ। ਅੱਛਾ, ਮੂੰਹ ਤੋਂ ਚਾਰ ਦੰਦ ਵੈੜ ਆ, ਸੂਆ ਦੂਜਾ, ਢਿੱਲਾਂ ਹਵਾਨੇ ਦੇ ਵਿੱਚ ਕਾਫੀ ਚੰਗੀਆਂ, ਸੋਹਣੀ ਆ।
ਮੂੰਹ ਤੋਂ ਚਾਰ ਦੰਦ ਆ ਜੀ।
ਆਹ ਵੇਖੋ ਜੀ, ਲੈ ਆਓ ਘੁਮਾ ਲਿਆਓ ਵੀਰ ਜੀ। ਬਾਕੀ ਜਰਸੀ ਦੇ ਵਿੱਚ ਕ੍ਰੋਸ ਆ, ਸੋਹਣੀ ਆ, ਫੈਂਟ ਵੀ ਇਹਦੀ ਚੰਗੀ ਆਊਗੀ, ਦੁੱਧ ਵੀ ਇਹਦਾ ਮੱਝਾਂ ਵਰਗਾ ਆਊਗਾ, ਵੇਖ ਸਕਦੇ ਆ। ਆਹ ਵੇਖੋ, ਕਰੋ ਚੈੱਕ। ਮੂੰਹ ਤੋਂ ਚਾਰ ਦੰਦ ਵੀਰ ਜੀ?
ਚਾਰ ਦੰਦ ਵੀਰ ਜੀ।
ਠੀਕ ਆ। ਆਹ ਵੇਖੋ ਜੀ, ਥਣ ਥੁਣ ਚੈੱਕ ਕਰੋ, ਬਹੁਤ ਹੀ ਸੋਹਣਾ ਥਣ ਲੱਗਾ ਇਹਨੂੰ। ਦਿਨ ਕਿੰਨੇ ਲੈ ਜੂਗੀ?
ਦਿਨ ਵੀਰ ਜੀ ਦਸ ਪੰਦਰਾਂ ਦਿਨ ਖੜੂਗੀ।
ਦਸ ਪੰਦਰਾਂ ਦਿਨ ਲੈ ਜੂਗੀ। ਢਿੱਲਾਂ ਕਾਫੀ ਚੰਗੀਆਂ ਹਵਾਨੇ 'ਚ, ਆਹ ਵੇਖ ਸਕਦੇ ਆ ਤੁਸੀਂ ਵੀ। ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਊਗੀ ਇਹ?
ਦੁੱਧ ਵੀਰ ਜੀ ਇਹਨੇ ਪਹਿਲਾਂ ਨੇ ਕੱਢਿਆ ਜੀ ਬਾਰਾਂ ਤੇਰਾਂ ਕਿਲੋ, ਹੁਣ ਪੰਦਰਾਂ ਸੋਲਾਂ ਕਿਲੋ ਦਊਗੀ ਜੀ।
ਅੱਛਾ, ਪੰਦਰਾਂ ਸੋਲਾਂ ਕਿਲੋ ਦੁੱਧ ਚਵਾਊਗੀ ਇਸ ਸੂਏ 'ਚ।
ਹਾਂਜੀ
ਠੀਕ ਹੈ। ਬਾਕੀ ਇਹ ਆ ਕਿ ਗਰਮੀਆਂ ਦੇ ਵਿੱਚ ਇਹਨਾਂ ਵੈੜਾਂ ਦੀ ਡਿਮਾਂਡ ਚੰਗੀ ਹੋਊਗੀ,
ਹਾਂਜੀ ਹਾਂਜੀ, ਗਰਮੀਆਂ ਦੇ ਵਿੱਚ ਇਹਨੂੰ ਕੋਈ ਮਤਲਬ ਐਚ ਐਫ ਵਾਲਾ ਕੰਮ ਨਹੀਂ ਹੈ ਜੀ, ਘਰਕੂਗੀ ਨਹੀਂ।
ਘਰਕੂਗੀ ਨਹੀਂ।
ਹਾਂਜੀ, ਕੋਈ ਪਰਵਾਹ ਨਹੀਂ, ਜਿੱਦਾਂ ਮਰਜ਼ੀ ਗਰਮੀ।
ਹਾਂ, ਧੁੱਪ ਛਾਂ ਦੀ ਕੋਈ ਪਰਵਾਹ ਨਹੀਂ। ਤੇ ਮੁੱਲ ਕਿੰਨਾ ਕਰਨਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਪੰਤਾਲੀ ਹਜ਼ਾਰ ਕਰਦੇ ਆ ਜੀ।
ਤੇ ਛੋੜ ਕਰ ਦਿਓ ਖੁੱਲੀ ਕੇ ਹਿਸਾਬ ਨਾਲ ਹੀ?
ਤਿੰਨ ਹਜ਼ਾਰ ਛੱਡ ਦਾਂਗੇ ਜੀ।
ਬਤਾਲੀ ਹਜ਼ਾਰ ਦੀ।
ਹਾਂਜੀ।
ਮੌਕੇ ਤੇ ਆਏ ਗਏ ਇਹਨੂੰ ਬਤਾਲੀ ਹਜ਼ਾਰ ਹੋ ਜਾਊਗਾ, ਕੋਈ ਫਿਕਸ ਨਹੀਂਗਾ।
ਮੌਕੇ ਤੇ ਮਾਨਤਾਨ ਕਰ ਦਾਂਗੇ ਵੀਰ ਜੀ। ਨਹੀਂ, ਕੋਈ ਗੱਲ ਨਹੀਂ, ਕਰ ਦਾਂਗੇ ਮਾਨਤਾਨ।
ਜਿਹਨੂੰ ਪਸੰਦ ਆਵੇ ਫੋਨ ਕਰੇ ਹਨਾ।
ਹਾਂਜੀ, ਫੋਨ ਕਰੇ ਕੋਈ, ਬਾਕੀ ਹੋ ਜੂਗਾ।
ਠੀਕ ਆ। ਆ ਬਾਕੀ ਬਹੁਤ ਹੀ ਸੋਹਣੀ ਆ ਕੁਆਲਿਟੀ, ਇੱਕ ਵਾਰ ਫੇਰ ਚੈੱਕ ਕਰ ਲਓ। ਆ ਵੇਖੋ, ਫੇਸ ਕੁਆਲਿਟੀ ਵੀ ਚੰਗੀ ਆ ਤੇ ਹੈ ਵੀ ਪੂਰੀ ਵਜਨ ਵਾਲੀ ਆ, ਸੋਹਣੀ ਸੁਨੱਖੀ ਆ, ਲਿੱਸੀ ਨੀ ਗੀ ਕੋਈ ਵੀ। ਚੰਗੇ ਚੰਗਾ ਸੋਹਣਾ ਹਵਾਨਾ ਤਿਆਰ ਆਰਡਰ ਕਰੂਗੀ। ਥਣ ਥੁਣ ਵੀਰ ਜੀ ਓਕੇ ਆ ਇਹਦੇ?
ਪੂਰੇ ਓਕੇ ਵੀਰ ਜੀ, ਗਰੰਟੀ ਥਣਾਂ ਦੀ।
ਠੀਕ ਆ, ਬਿਲਕੁਲ ਓਕੇ ਆ ਹਨਾ।
ਹਾਂਜੀ।
ਠੀਕ ਆ ਜੀ, ਤੇ ਬਤਾਲੀ ਹਜ਼ਾਰ ਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਦੂਜੇ ਨੰਬਰ ਵਾਲੀ ਚੈੱਕ ਕਰੋ ਜੀ। ਆ ਵੇਖੋ, ਇਹ ਵੀਰ ਜੀ ਕਿੰਨੇ ਦਿਨ ਲੈ ਜੂਗੀ?
ਇਹ ਵੀਰ ਜੀ ਪੰਜ ਸੱਤ ਦਿਨ, ਹਫਤਾ ਵੱਧ ਤੋਂ ਵੱਧ ਜੀ।
ਠੀਕ ਆ ਜੀ, ਆ ਵੇਖੋ, ਇਹ ਸਾਹੀਵਾਲ ਚ ਆ ਜਾਂਦੀ ਹੈ ਜੀ।
ਸਾਹੀਵਾਲ ਕਰੋਸ ਜੀ।
ਹਾਂਜੀ, ਇਹਦਾ ਵੀ ਥਣ ਥੁਣ ਚੰਗਾ।
ਬਾਕੀ ਠੰਡੀ ਸੀਲ ਆ।
ਇਹ ਗਰਮੀ ਵਾਲਾ ਮਾਲ ਲਿਆਂਦਾ ਆਪਾਂ ਜਿਹੜਾ ਵੀਡੀਓ ਤੇ ਪਾਉਣ ਆ, ਗਰਮੀ ਵਾਲਾ ਮਾਲ ਵਾ।
ਗਰਮੀ ਵਾਲਾ ਜੀ।
ਆ ਵੇਖੋ, ਕਰੋ ਚੈੱਕ। ਲਿੱਸਾ ਡੰਗਰ ਕੋਈ ਵੀ ਨਹੀਂ ਆ ਤਿੰਨਾਂ ਚੋਂ, ਤਿੰਨੇ ਹੀ ਚੰਗੀਆਂ। ਇਹਦੇ ਵੀਰ ਜੀ ਦਿਨ ਕਿੰਨੇ ਰਹਿੰਦੇ ਆ ਜੀ?
ਇਹਦਾ ਵੀਰ ਜੀ ਹਫਤਾ ਲੈ ਜੂ ਐਡ ਜੀ।
ਹਫਤਾ ਲੈ ਜੂਗੀ।
ਹਾਂਜੀ।
ਠੀਕ ਆ। ਤੇ ਸੂਆ ਇਹਦਾ ਕਿੰਨਵਾ ਜੀ?
ਇਹਦਾ ਵੀ ਸੂਆ ਵੀਰ ਜੀ ਦੂਜਾ ਜੀ, ਇਹ ਛੇ ਦੰਦ ਜਾ ਜੀ।
ਅੱਛਾ, ਮੂੰਹ ਤੋਂ ਛੇ ਦੰਦ ਆ, ਦੂਜਾ ਸੂਆ।
ਛੇ ਦੰਦ ਜੀ, ਦੂਜਾ ਸੂਆ ਜੀ।
ਦੁੱਧ ਕਿੰਨਾ ਕੁ ਚਵਾਇਆ ਵੀਰ ਜੀ ਨੇ?
ਦੁੱਧ ਵੀਰ ਜੀ ਇਹਨੇ ਪਹਿਲਾਂ ਨੇ ਕੱਢਿਆ ਪੰਦਰਾਂ ਸੋਲਾਂ ਕਿਲੋ, ਪੰਦਰਾਂ ਸੋਲਾਂ ਕਿਲੋ ਕੱਢਿਆ, ਹੁਣ ਦੂਜਾ ਸੂਆ ਵਾ।
ਅੱਛਾ, ਪੰਦਰਾਂ ਸੋਲਾਂ ਕਿਲੋ ਚਵਾਇਆ।
ਉਮੀਦ ਆ ਵੀ ਵੀਹ ਲੀਟਰ ਕੱਢੂਗੀ।
ਅੱਛਾ, ਵੀਹ ਲੀਟਰ ਚਵਾ ਜੂਗੀ। ਬਾਕੀ ਜਿਹੜੇ ਹਿਸਾਬ ਨਾਲ ਹਵਾਨੇ ਦੀਆਂ ਢਿੱਲਾਂ ਵਾ, ਬਾਕੀ ਦੁੱਧ ਕਰ ਵੀ ਸਕਦੀ ਆ।
ਢਿੱਲਾਂ ਜੀ।
ਤੇ ਵੀਰ ਜੀ ਥਣਾਂ ਦੀ ਕੋਈ ਵਾਧ ਘਾਟ ਨਹੀਂ ਹੋਊਗੀ?
ਨਹੀਂ ਜੀ ਵੀਰ ਜੀ, ਥਣਾਂ ਦੀ ਪੂਰੀ ਗਰੰਟੀ ਹੋਊਗੀ। ਜੇ ਕੋਈ ਵੀਰ ਨੇ ਪਾਸ ਕਰਕੇ ਪਾਸ ਕਰਕੇ ਖੜ ਸਕਦਾ, ਜੇ ਕਿਸੇ ਨੇ ਗਰੰਟੀ ਤੇ ਮੰਗਾਉਣੀ, ਗਰੰਟੀ ਆਪਣੀ।
ਜੀ। ਠੀਕ ਹੈ ਜੀ, ਵੀਰ ਨੂੰ ਫੋਨ ਕਰਿਓ।
ਹਾਂਜੀ।
ਹਾਂਜੀ, ਦੱਸੋ ਵੀਰ ਜੀ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਵੀਰ ਜੀ ਇਹਦਾ ਪੰਜਾਹ ਕਰ ਦਈਏ,
ਜਾਇਜ਼ ਜਿਹਾ ਕਰੋ ਵੀਰ ਜੀ,
ਪੰਤਾਲੀ ਹਜ਼ਾਰ ਦੀ ਹਾਂ ਨਾ ਵੀਰ ਜੀ ਦੇ ਮੌਕੇ ਤੇ ਮਾਨਤਾਨ ਕਰ ਦਾਂਗੇ।
ਮੌਕੇ ਤੇ ਮਾਣ ਤਾਣ ਹੋ ਜਾਊਗਾ ਉਹ ਚੋਂ। ਫੋਨ ਕਰ ਲੈ ਜਿਹਨੂੰ ਪਸੰਦ ਹੋਵੇ।
ਹਾਂਜੀ,
ਬਾਕੀ ਹੈ ਗਰਮੀ ਵਾਲਾ ਮਾਲ ਹੀ ਆਏ ਹਨਾ, ਬਾਕੀ ਗਰਮੀਆਂ 'ਚ ਇਹਨਾਂ ਦੀ ਡਿਮਾਂਡ ਚੰਗੀ ਹੋਣੀ ਆ।
ਹੈ ਗਰਮੀ ਵਾਲਾ ਮਾਲ ਸਾਰਾ ਹੀ ਜੀ।
ਤੇ ਜੇ ਵੀਰ ਜੋੜਾ ਹੀ ਕਿਸੇ ਨੂੰ ਪਸੰਦ ਆ ਗਿਆ, ਉਹ ਚੋਂ ਹੋਰ ਹੋ ਜਾਊਗਾ ਮਾਣ ਤਾਣ।
ਹਾਂਜੀ, ਉਹ ਤੋਂ ਕੋਈ ਗੱਲ ਨਹੀਂ ਵੀਰ ਜੀ, ਹੋਰ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ, ਵੀਰ ਨੂੰ ਫੋਨ ਕਰ ਲਿਓ। ਬਹੁਤ ਹੀ ਸੋਹਣੀ ਹੈ ਵੀ, ਚੰਗੀ ਫੇਸ ਕੁਆਲਿਟੀ ਵੀ ਚੰਗੀ ਆ। ਮੂੰਹ ਤਾਂ ਛੇ ਦੰਦ ਆ ਨਾ ਇਹ?
ਛੇ ਦੰਦ ਆ ਵੀਰ ਜੀ।
ਆਹ ਵੇਖੋ ਜੀ, ਥਣ ਵੀ ਪੂਰਾ ਮੁੱਠੀ ਦੀ ਚਵਾਈ ਵਾਲਾ ਚੰਗਾ ਸੋਹਣਾ ਵਾ ਜੀ,
ਬਾਕੀ ਠੰਡੀਆਂ ਸੀਲ ਆ ਜੀ ਵੀਰ ਜੀ ਦੋਵੇਂ, ਪੂਰੀਆਂ ਠੰਡੀਆਂ ਧੀਰੀਆਂ
ਬਿਲਕੁਲ ਠੰਡੀਆਂ ਧੀਰਾਂ। ਠੀਕ ਹੈ ਜੀ। ਤੇ ਆਹ ਦਿਖਾਉਣੀ ਆ ਵੱਡੇ ਕੱਦ ਦੀ ਮਾਲਕ ਆ, ਚੈੱਕ ਕਰੋ ਕੱਦ ਕਾਠ ਇਹਦਾ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਵੀਰ ਜੀ ਇਹਨੂੰ?
ਵੀਰ ਜੀ। ਇਹਨੂੰ ਹਫਤਾ ਹੋ ਗਿਆ ਜੀ।
ਅੱਛਾ, ਹਫਤਾ ਹੋ ਗਿਆ।
ਹਾਂਜੀ।
ਤੇ ਸੂਆ
ਸੂਆ ਵੀਰ ਜੀ ਇਹਦਾ ਦੂਜਾ ਹੀ ਹੈ ਜੀ।
ਦੂਜਾ ਸੂਆ। ਠੀਕ, ਮੂੰਹ ਤੋਂ ਵੀ ਚਾਰ ਦੰਦ।
ਚਾਰ ਦੰਦ ਵਹਿੜ ਆ ਜੀ ਵੀਰ ਜੀ ਇਹ ਵੀ, ਇਹ ਵੀ ਚਾਰ ਦੰਦ ਆ।
ਠੀਕ ਆ।
ਅਠਾਰਾਂ ਲੀਟਰ ਵੀਰ ਜੀ ਦੁੱਧ ਤਿਆਰ ਆ ਇਸ ਟਾਈਮ ਇਹ ਤੋਂ।
ਇਸ ਟਾਈਮ ਤੇ ਅਠਾਰਾਂ ਲੀਟਰ ਦੁੱਧ ਤਿਆਰ ਆ ਜੀ। ਕੱਦ ਬਹੁਤ ਹੀ ਚੰਗਾ ਵੱਡਾ ਵਾ, ਵੇਖ ਸਕਦੇ ਆ। ਆ ਵੇਖੋ, ਬੇਲ ਵੀ ਕਾਫੀ ਲੰਮੀ ਆ। ਆ ਵੇਖੋ ਜੀ, ਚੈੱਕ ਕਰੋ,
ਇਹ ਵੀ ਵੀਰ ਚਾਰ ਦੰਦ ਆ ਜੀ, ਚਾਰ ਦੰਦ ਹੈ ਜੀ।
ਮੂੰਹ ਤੋਂ ਚਾਰ ਦੰਦ ਵੇਖ ਸਕਦੇ ਆ, ਫਿਕਸ ਆਰਡਰ ਵਾਲੀ ਆ। ਨਾੜਾਂ ਹਵਾਨੇ ਦੇ ਬੜੀਆਂ ਸੋਹਣੀਆਂ ਸੋਹਣੀਆਂ। ਤੇ ਆਹ ਪਿੱਛੇ ਵੱਛਾ ਵਾ ਜੀ ਇਹਦੇ, ਵੱਛਾ ਵੀ ਚੈੱਕ ਕਰ ਲਓ।
ਆ ਵੇਖੋ ਜੀ ਬੱਚਾ। ਠੀਕ ਆ। ਹੁਣ ਦੁੱਧ ਕਿੰਨਾ ਤਿਆਰ ਆ ਵੀਰ ਜੀ ਇਹਦੇ ਕੋਲ?
ਵੀਰ ਜੀ ਅਠਾਰਾਂ ਲੀਟਰ ਦੁੱਧ ਤਿਆਰ ਆ, ਸਤਾਰਾਂ ਲੀਟਰ ਦੀ ਗਰੰਟੀ ਦੇਵਾਂਗੇ। ਕੋਈ ਲੀਟਰ ਮਾਰ ਕੇ ਲਾ ਜੇ, ਦੋ ਡੰਗ ਚਾਰ ਡੰਗ ਚੋਲੇ।
ਠੀਕ ਆ। ਤੇ ਰੱਸੀ ਪਾ ਕੇ ਚਾਹੁੰਦੇ ਇਹਨੂੰ ਵੀਰ ਜੀ?
ਨਹੀਂ ਜੀ ਵੀਰ ਜੀ, ਰੱਸੀ ਤੋਂ ਬਿਨਾਂ ਹੀ ਹੈ ਜੀ।
ਰੱਸੀ ਤੋਂ ਬਿਨਾਂ ਤੇ ਮੂੰਹ ਤੋਂ ਚਾਰ ਦੰਦ ਹਨਾ।
ਮੂੰਹ ਤੋਂ ਚਾਰ ਦੰਦ ਆ ਜੀ।
ਤੇ ਇੱਕ ਵੀਰ ਜੀ ਇਹਦਾ ਪਿਛਲਾ ਥਣ ਆ ਜਿਹੜਾ, ਪਿਛਲੇ ਥਣ ਨਾਲੋਂ ਦੂਜਾ ਥਣ ਚੜਿਆ ਵਾ।
ਹਾਂਜੀ ਹਾਂਜੀ, ਥੋੜੀ ਉੱਨੀ ਇੱਕੀ ਹੈਗੀ ਵੀਰ ਜੀ, ਦੁੱਧ ਬਰਾਬਰ ਆ ਜੀ ਇਹਦਾ।
ਅੱਛਾ, ਦੁੱਧ ਬਰਾਬਰ ਆ।
ਇੱਕ ਧਾਰ ਦਾ ਵੀ ਨਹੀਂ ਫਰਕ ਹੋਊਗਾ।
ਇਹ ਆ ਕਿ ਸਾਈਡ ਇੱਕ ਸਾਈਡ ਤੋਂ ਉੱਚੀ ਆ ਤੇ ਉਹਦਾ ਦੁੱਧ ਦਾ ਕੋਈ ਫਰਕ ਨਹੀਂ ਹੈਗਾ।
ਹਾਂਜੀ, ਦੁੱਧ ਵੀਰ ਪੂਰਾ ਐਨ ਬਰਾਬਰ ਆ, ਦੁੱਧ ਇੱਕ ਧਾਰ ਦਾ ਵੀ ਨਹੀਂ ਫਰਕ।
ਠੀਕ ਆ।
ਹਾਂਜੀ, ਮੁੱਲ ਵੀਰ ਜੀ ਇਹਦਾ ਸੱਠ ਹਜ਼ਾਰ ਕਰਦੇ ਆ।
ਤੇ ਇਹਦਾ ਮੁੱਲ ਕਿੰਨਾ ਕਰਦੇ ਜੀ? ਮਾਣ ਤਾਨ ਕਿੰਨਾ ਕਰ ਦੋਗੇ?
ਹਾਂ ਨਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹੋ ਜੂ ਥੋੜਾ ਬਹੁਤਾ ਹੋਰ?
ਬਵੰਜਾ ਹਜ਼ਾਰ ਦੀ ਹਾਂ ਨਾ, ਉਹ ਚੋਂ ਛੋਟ ਛੱਪਾ ਹੀ ਹੋਊਗਾ ਜੀ।
ਠੀਕ ਆ, ਬਵੰਜਾ ਹਜ਼ਾਰ ਚ।
ਹਫਤਾ ਆਇਆ ਸੂਈ ਨੂੰ, ਅਠਾਰਾਂ ਲੀਟਰ ਦੁੱਧ ਤਿਆਰ, ਆਪਾਂ ਸਤਾਰਾਂ ਲੀਟਰ ਦੀ ਗਾਰੰਟੀ ਦਵਾਂ।
ਵੱਧ ਸਕਦੀ ਵੀਰ ਹੋਰ?
ਵਧੂਗੀ ਵੀਰ ਜੀ, ਵੀਹ ਤੋਂ ਪਲੱਸ ਹੀ ਚੱਲੂਗੀ।
ਠੀਕ ਹੈ ਜੀ।
ਬੂਥੀ ਬਾਤੀ ਸੋਹਣੀ ਵੈੜ ਦੀ।
ਪੂਰੀ ਵੈੜ ਜਾਤ ਪਾਤ ਵਾਲੀ ਆ, ਕੱਦ ਕੁੱਦ ਵੱਡਾ ਵਾ।
ਫੇਸ ਕੁਆਲਿਟੀ ਵੀ ਚੰਗੀ ਆ, ਬਹੁਤ ਕੱਦ ਵੀ ਵੱਡਾ ਵਾ, ਬੇਲ ਦੀ ਵੀ ਲੰਮੀ ਆ।
ਆ ਵੇਖੋ ਵੀਰ ਜੀ, ਮੇਰੇ ਮੋਢੇ ਤੇ ਹੁੰਦੀ ਆ,
ਆਹ ਵੇਖੋ ਜੀ, ਕੋਈ ਛੋਟੀ ਨਾ ਸਮਝੋ।
ਛੋਟੀ ਵੈੜ ਨਹੀਂ, ਚਾਰ ਦੰਦ ਦਾ, ਪਿਓਰ ਚਾਰ ਦੰਦ।
ਹਾਂ, ਤੇ ਬਾਕੀ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਾਕੀ ਵੀਰ ਜੀ ਆਪਣੀ ਦੋ ਡੰਗ ਤਿੰਨ ਡੰਗ ਕੋਈ ਤਸੱਲੀ ਕਰਕੇ ਖੜੇ। ਦੁੱਧ ਦਾ ਜੇ ਆਖੋ ਵੀ ਪਾਈਆ ਵੀ ਘਟੂਗਾ ਤੋਂ ਨਹੀਂ ਘਟੂਗਾ ਸਤਾਰਾਂ ਲੀਟਰ ਤੋਂ।
ਹਾਂ,
ਜੇ ਕਿਸੇ ਨੇ ਲਾਈਵ ਚਵਾਈ ਕਰਾਉਣੀ ਹੋਵੇ ਉਹ ਵੀ ਕਰਾ ਸਕਦਾ ਜੀ।
ਠੀਕ ਹੈ ਜੀ, ਸਹੀ ਆ। ਤੇ ਜਿਹੜੇ ਵੀਰ ਨੇ ਖਰਚਣੇ ਆ ਪੈਸੇ, ਉਹ ਆ ਕੇ ਆਪਣੀ ਦੋ ਡੰਗ ਚਵਾਈ ਕਰ ਲੇ, ਤਸੱਲੀ ਕਰਕੇ, ਜੇ ਤੁਹਾਡੀ ਤਸੱਲੀ ਹੋਵੇ ਫੇਰ ਪੈਸੇ ਦੇ ਕੇ ਵੀਰ ਨੂੰ ਗਾਈ ਲੈ ਜਿਓ।
ਪੈਸੇ ਆਪਣੀ ਤਸੱਲੀ ਕਰੋ ਜੀ ਫੇਰ।
ਆ ਦੋਵੇਂ ਗੱਬਣਾ ਵਾ, ਦੋਵਾਂ ਨੂੰ ਚੈੱਕ ਪਾਸ ਕਰਕੇ ਫੇਰ ਲੈ ਕੇ ਜਾਇਓ ਜੀ।
ਹਾਂਜੀ।
ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।